تپي ليي آندھو مي ساري راغي کتيہ کروں کتيہ کروں تري روپ کي ساري کتيہ کروں کتيہ کروں تري روپ کي ساري کتيہ کروں کتيہ کروں چڙي آونگے نسين کتيہ کروں چڙي آونگے نسين हां जी हां जी मेरा अपने और दीदी और सचिवों और सचिवों के बीच में गल्ला करते हैं उन तेरी मां मां दे करनीपुर नहीं वो मैं दासी के भी बातती हूं मैं दासी के भी आगे दाखती हूं नहीं यो रिपोर्टले भनेको छ यो गद रबारनु छ ਪਰਾਣ ਸਤ ਇਹ ਅਸੀਂ ਤੀਆਂ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ 15 ਦਿਨਾਂ ਤੋਂ ਅਸੀਂ ਕਰ ਰਹੇ ਹੈਗੇ ਆ ਤੇ ਅੱਜ 16ਵੇਂ ਦਿਨ ਅਸੀਂ ਵੱਲੋਂ ਪਾ ਰਹੇ ਹੈਗੇ ਆ ਤੇ ਅਸੀਂ 4 ਸਾਲ ਤੋਂ ਲਗਾਤਾਰ ਕਰ ਰਹੇ ਹੈਗੇ ਆ ਇਹ ਚ ਅਸੀਂ 10-15 ਜਾਣੇ ਪਹਿਲਾਂ ਸ਼ੁਰੂ ਕਰਦੇ ਹੈਗੇ ਆ ਫਿਰ ਹੌਲੀ-ਹੌਲੀ ਸਾਡੇ ਨਾਲ ਹੋਰ ਜਿਹੜੀਆਂ ਲੇਡੀਜ਼ ਆ ਉਹ ਜੁੜ ਜਾਂਦੀਆਂ ਹੈਗੀਆਂ ਬੱਚੇ ਆਉਂਦੇ ਹੈਗੇ ਆ ਫਿਰ ਅਸੀਂ ਉਹਦੇ ਵਿੱਚ ਵੀ ਜਿਵੇਂ ਚਾਰਖੇ ਤਿਆਰ ਕਰਦੇ ਆ ਪੁਰਾਣਾ ਸੱਭਿਆਚਾਰ ਵਿਰਸਾ ਜਿਹੜਾ ਪੁਰਾਣਾ ਹੈਗਾ ਉਹ ਦਿਖਾਉਣੇ ਹੈਗੇ ਆ ਅਸੀਂ ਸਾਰਾ ਜਿਵੇਂ ਹੁਣ 10 ਮਹੀਨੇ ਦੇ ਵਿੱਚ ਤੀਆਂ ਜਗ੍ਹਾ-ਜਗ੍ਹਾ ਤੇ ਲਗਾਈਆਂ ਜਾਂਦੀਆਂ ਤੁਸੀਂ ਭਾਦੋ ਮਹੀਨੇ ਨੂੰ ਕਿਉਂ ਕਿਹਾ ਕਿਉਂਕਿ ਅਸੀਂ 15-20 ਦਿਨ ਹੋ ਗਏ ਲਗਾਤਾਰ ਕੰਟੀਨਿਊ ਧੀਆ ਰੱਖਿਆ ਗਿਆ ਕਿਉਂਕਿ ਲੋਕ ਤਾਂ ਇੱਕ ਦਿਨ ਵੱਲੋਂ ਪਾ ਕੇ ਹਟ ਜਾਂਦੇ ਹੈਗੇ ਅਸੀਂ ਲਗਾਤਾਰ ਇਹ ਪ੍ਰੋਗਰਾਮ ਕਰ ਰਹੇ ਹੈ ਕਿ ਅੱਜ ਸਾਡਾ ਲਾਸਟ ਡੇ ਆ ਹਾਂਜੀ ਮੇਰਾ ਨਾਮ ਜਸਪੀਰ ਕੌਰ ਹੈ ਤੇ ਮੈਂ ਬਿਹਾਪਾਈ ਵਿਆਹੀ ਹੋਈ ਹਾਂ ਤੇ ਮੈਂ ਇਸ ਪਿੰਡ ਦੀ ਧੀ ਹਾਂ ਇਹ ਪ੍ਰੋਗਰਾਮ 3-4 ਸਾਲਾਂ ਤੋਂ ਇੱਥੇ ਚੱਲ ਰਿਹਾ ਤੇ ਮੈਨੂੰ ਆਏ ਸਾਲ ਇੱਥੇ ਸੱਦਾ ਦਿੰਦੇ ਆ ਤੇ ਬਹੁਤ ਹੀ ਮਾਨ ਸਨਮਾਨ ਨਾਲ ਬੁਲਾਉਂਦੇ ਹਨ ਤੇ ਆਏ ਸਾਲ ਮੇਰਾ ਸਨਮਾਨ ਕਰਦੇ ਹਨ ਜਿਹੜੀਆਂ ਧੀਆ ਉਹ ਸੌਣ ਦੇ ਮਹੀਨੇ ਆਉਂਦੀਆਂ ਤੇ ਤੁਸੀਂ ਭਾਦੋ ਦੇ ਵਿੱਚ ਪਹੁੰਚਦੇ ਇੱਥੇ ਫਿਰ ਹਾਂਜੀ ਵੀਰ ਜੀ ਜਿਵੇਂ ਕਿ ਬੋਲੀ ਬਣੀ ਹੈਗੀ ਆ ਸੌਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ ਤੇ ਵੱਲੋਂ ਭਾਦੋ ਚ ਹੀ ਮਨਾਈ ਜਾਂਦੀ ਐ ਇਸ ਕਰਕੇ ਸਾਡੇ ਪਿੰਡ ਇਹ ਰਿਵਾਜ ਚਾਰ ਸਾਲਾਂ ਤੋਂ ਤੁਰਿਆ ਆ ਰਿਹਾ ਮੇਰਾ ਨਾਮ ਸਖਜੀਤ ਕੌਰ ਪੈਂਟ ਡੱਗਰਮਾਣੇ ਤੋਂ ਬੋਲਦੇ ਪਏ ਆ ਅਸੀਂ ਇਹ ਧੀਆ ਅਸੀਂ ਪੂਰੇ ਪਿਛਲੇ 15 ਦਿਨਾਂ ਤੋਂ ਕਰਦੇ ਪਏ ਆ ਅਸੀਂ ਤਾਂ ਕਰਕੇ ਭਾਦੋ ਚ ਲੈ ਕੇ ਆਏ ਵੀ ਸੌਂਚ ਸਾਰਿਆਂ ਨੇ ਹੁਣ ਪੁੰਨਿਆ ਕਰਕੇ ਰਖੜੀ ਤੇ ਜਾਣਾ ਸੀਗਾ ਸਾਨੂੰ ਇਹ ਸੀ ਵੀ ਸਾਡੇ ਨਾਲ ਜਿੰਨੇ ਜਾਣੇ ਵੀ ਜੁੜੇ ਹੋਏ ਆ ਸਾਰੇ ਜਾਣੇ ਸਾਡੇ ਨਾਲ ਮਤਲਬ ਸਾਰੇ ਇੰਜੋਏ ਕਰ ਸਕਣ ਤੇ ਬੱਚਿਆਂ ਨੂੰ ਪੂਰਾ ਪਤਾ ਲੱਗ ਸਕੇ ਇਸ ਵੀ ਵਿਰਸੇ ਬਾਰੇ ਵੀ ਇਹ ਕੀ ਕੀ ਤਿਆਰ ਹੈਗਾ ਤੀਆਂ ਦਾ ਕਿਵੇਂ ਵੱਲੋਂ ਪੈਂਦੀ ਹੈ ਕਿਵੇਂ ਅਸੀਂ ਪੰਜਾਬੀ ਕਲਚਰ ਨੂੰ ਇਕੱਠਾ ਕੀਤਾਗਾ ਕਿਵੇਂ ਅਸੀਂ ਇਹ ਇਹ ਪ੍ਰੋਗਰਾਮ ਅਸੀਂ ਪਿਛਲੇ 4 ਸਾਲਾਂ ਤੋਂ ਲਗਾਤਾਰ ਕੰਟੀਨਿਊ ਕਰਾ ਰਹੇ ਹਾਂ ਤੇ ਇਸ ਪੈਂਡ ਦੀਆਂ ਤੀਆਂ ਕਿੰਨੀਆਂ ਪਹੁੰਚੀਆਂ ਅੱਜ ਤੀਆਂ ਐ ਇਸ ਪੰਦੀਆਂ ਥੋੜੀਆਂ ਹੀ ਪਹੁੰਚੀਆਂ ਜੀ ਕਿਉਂਕਿ ਇਸ ਵਾਰ ਉਹਨਾਂ ਨੂੰ ਇਹ ਪਤਾ ਨਹੀਂ ਸੀਗਾ ਕਿ ਜਿਨ੍ਹਾਂ ਨੂੰ ਤਾਂ ਅਸੀਂ ਬੁਲਾਇਆ ਉਹ ਜ਼ਰੂਰ ਆਏ ਆ ਪਰ ਸਾਨੂੰ ਇਸ ਵਾਰ ਸਾਰੇ ਜਣਿਆਂ ਨੇ ਇਹ ਚੀਜ਼ ਕਹੀ ਹੈ ਵੀ ਤੁਸੀਂ ਪਿਛਲੇ ਅਗਲੀ ਵਾਰ ਸਾਨੂੰ ਵੀ ਤੀਆਂ ਤੇ ਬੁਲਾਇਓ ਜੋ ਅਸੀਂ ਰਖੜੀ ਤੇ ਨਹੀਂ ਆਉਂਦੇ ਹਾਂਜੀ ਹਾਂਜੀ ਨਹੀਂ ਹੁਣ ਰਖੜੀ ਆ ਗਈ ਨਾ ਵਿੱਚ ਰਖੜੀ ਕਰਕੇ ਉਹ ਜਲਦੀ ਵਾਪਸ ਚਲੇ ਗਏ ਤਾਂ ਕਰਕੇ ਬਸ ਉਹਨਾਂ ਨੂੰ ਮਤਲਬ ਇਹ ਸੀਗਾ ਵੀ ਸਾਨੂੰ ਜੇ ਸਾਨੂੰ ਇਹਨਾਂ ਪਤਾ ਹੁੰਦਾ ਵੀ ਤੁਸੀਂ ਇਹ ਇਸ ਤਰ੍ਹਾਂ ਦੀਆਂ ਤੀਆਂ ਕਰਨੀਆਂ ਤਾਂ ਅਸੀਂ ਤੀਆਂ ਤੇ ਆਉਣਾ ਸੀ ਅਸੀਂ ਰਖੜੀ ਬਾਅਦ ਚ ਬੰਨਣ ਆ ਜਾਣਾ ਸੀਗਾ